ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਆਪਣੇ ਪਸ਼ੂ ਨਵਾ ਪਿਆ ਕੇ ਸੁਬਾਹ ਬੰਨ੍ਹਤੇ ਸੀ ਤੇ ਇਹ ਕਰ ਰਹੇ ਆ ਆਰਾਮ। ਤੇ ਟਾਈਮ ਹੋ ਗਿਆ ਗਿਆਰਾਂ ਵੱਜ ਗਏ ਆ ਜੀ, ਸਵਾ ਗਿਆਰਾਂ। ਤੇ ਆਪਾਂ ਹੁਣ ਵਿਹਲੇ ਹੋਏ ਆ ਤੇ ਆਪਾਂ ਬਣਾਉਣੇ ਆ, ਮੈਂ ਬਣਾਉਣ ਲੱਗਦੀ ਇਹਨਾਂ ਦੀ ਮੱਛਰਦਾਨੀ ਪਾਉਣ ਵਾਸਤੇ। ਤੇ ਇੱਧਰ ਆਪਾਂ ਗੇੜਾ ਕੱਢਣ ਆਏ ਸੀਗੇ, ਮੈਂ ਕਿਹਾ ਜੇ ਕੋਈ ਗੋਹਾ ਕੀਤਾ ਹੋਇਆ ਤਾਂ ਹਟਾ ਦਾਂਗੇ। ਤੇ ਇਹ ਬੈਠੀਆਂ ਆਰਾਮ ਕਰਦੀਆਂ ਤੇ ਆਪਾਂ ਚੱਲ ਕੇ ਕਰਦੇ ਆਂ ਤਿਆਰੀ ਮੱਛਰਦਾਨੀ ਬਣਾਉਣ ਦੀ। ਆਹ ਜਗ੍ਹਾ ਤੇ ਸਾਰੀ ਆਪਾਂ ਉਹ ਤੀ ਕਿੱਥੇ ਪਾਵਾਂਗੇ ਤੇ ਉੱਧਰ ਬਾਰੀ ਵੱਲ ਉੱਪਰ ਉਹ ਉੱਥੇ ਲਾ ਦਾਂਗੇ ਕੂਲਰ, ਇੱਕ ਆਪਣੇ ਕੂਲਰ ਪਿਆ ਤੇ ਦੋ ਪੱਖੇ ਹੈਗੇ ਆ। ਤੇ ਫਿਰ ਇਹ ਇਹਨਾਂ ਨੂੰ ਆਰਾਮ ਵਧੀਆ ਰਾਤ ਕੱਢ ਲਿਆ ਕਰਨਾ। ਤੇ ਦੁਪਹਿਰਾ ਚੜ੍ਹ ਗਿਆ ਜੀ, ਹੁਣ ਮੱਛਰਦਾਨੀ ਬਣਾ ਦਈਏ, ਫਿਰ ਸ਼ਾਮ ਨੂੰ ਪਾਉਣੀ ਵੀ ਆ, ਟਾਈਮ ਲੱਗ ਜਾਣਾ ਬਣਾਉਂਦਿਆਂ ਨੂੰ ਵੀ ਪਾਉਂਦਿਆਂ ਨੂੰ ਵੀ। ਚਲੋ ਜੀ, ਚੱਲਦੇ ਆ ਆਪਾਂ ਮੱਛਰਦਾਨੀ ਬਣਾਉਣ। ਆਹ ਖੋਲ੍ਹ ਲਈਏ ਆਪਾਂ ਥਾਨ। ਕੱਲ੍ਹ ਆਪਣਾ ਟਾਈਮ ਨਹੀਂ ਲੱਗਿਆ ਕਿਉਂਕਿ ਦੋ ਢਾਈ ਵਜੇ ਤਾਂ ਮੈਂ ਉੱਧਰੋਂ ਮੁੜ ਕੇ ਆਈ ਹਾਂ ਤੇ ਫਿਰ ਘਰ ਦੇ ਕੰਮ ਹੋ ਗਏ। ਕੋਸ਼ਿਸ਼ ਤਾਂ ਕੀਤੀ ਸੀ ਮੈਂ ਥੋੜ੍ਹਾ ਘਣਾ ਸਿਉਂਦਾ ਕਰਦਾ ਤੇ ਪਰ ਨਹੀਂ ਮੈਥੋਂ ਹੋਇਆ। ਤੇ ਹੁਣ ਆਪਾਂ ਇਹਨੂੰ ਥਾਨ ਨੂੰ ਖੋਲ੍ਹ ਲਿਆ ਤੇ ਆਪਾਂ ਮਿਣ ਕੇ ਤੇ ਫਿਰ ਇਹਦੀ ਆਪਾਂ ਕਟਿੰਗ ਕਰਕੇ ਸਿਲਾਈ ਕਰਦੇ ਹਾਂ। ਆਪਾਂ ਮੱਛਰਦਾਨੀ ਮਿਣ ਲਿਆਂਦੀ ਹੈ ਜੀ ਫੀਤੇ ਦੇ ਨਾਲ ਤੇ ਇਹਨੂੰ ਆਪਾਂ ਮਿਣ ਕੇ ਦੂਹਰੀ ਕਰ ਲਿਆ ਤੇ ਹੁਣ ਫਿਰਕੀ ਫੁਰਕੀ ਕਰਕੇ ਸਾਰਾ ਕੁਛ ਰੈਡੀ ਕਰ ਲਿਆ ਤੇ ਇਹ ਇਹਦੀ ਆਪਾਂ ਸਿਲਾਈ ਕਰਦੇ ਹਾਂ ਤੇ ਦਿਖਾਉਣੇ ਆ ਤੁਹਾਨੂੰ ਵੀ, ਦੱਸਦੇ ਹਾਂ। ਚਲੋ ਜੀ, ਸਿਲਾਈ ਕਰ ਲਈਏ ਹੁਣ ਇਹਦੀ। ਲਓ ਜੀ, ਆਪਾਂ ਇਹ ਸਾਰੀ ਲਈ ਆ ਸਿਉਂ ਤੇ ਹੁਣ ਉਧਰੋਂ ਮੱਥੇ ਧਰ ਕੇ ਸਿਉਣ ਲੱਗੇ ਸੀਗੇ ਵੀ ਵੱਧ ਘੱਟ ਇੱਧਰ ਹੋ ਜਾਊਗਾ। ਤੇ ਇੱਥੋਂ ਹੁਣ ਆਪਾਂ ਇੱਥੋਂ ਸਿਉਣ ਲਾ ਕੇ ਤੇ ਇਹਨੂੰ ਕੱਟ ਲਾਂਗੇ। ਜੇ ਪਹਿਲਾਂ ਆਪਾਂ ਇੱਧਰੋਂ ਲੱਗਦੇ ਤੇ ਫਿਰ ਉੱਧਰ ਵਾਧ ਘਾਟ ਹੋ ਜਾਣੀ ਸੀਗੀ ਤੇ ਇੱਧਰੋਂ ਹੁਣ ਆਪਾਂ ਇੱਥੋਂ ਲਵਾਂਗੇ ਇਹਨੂੰ ਸੈਂਟਰ ਚੋਂ ਕੱਟ ਸਿਉਣ ਲਾ ਕੇ ਤੇ ਫਿਰ ਇਹਨੂੰ ਆਪਾਂ ਸਿੱਧਾ ਕਰਕੇ ਦੇਖਦੇ ਆ ਵੀ ਇਹ ਕਿਸ ਤਰ੍ਹਾਂ ਦਾ। ਕੱਪੜੇ ਸੂਟ ਨਾਲੋਂ ਕੱਪੜੇ ਬਚੇ ਦਾ ਆਪਾਂ ਕੰਨੀਆਂ ਤੇ ਐਂ ਲਾਤਾ ਜੀ। ਇੱਥੋਂ ਤਾਂ ਬੰਨਿਆ ਜਾਊਗਾ, ਗਾਂਹ ਵੇਖੀ ਜਾਊ ਵੀ ਤਾਰ ਪਾ ਕੇ ਕੁੰਡੀਆਂ ਪਾਉਂਦੇ ਆ ਇਹ ਕਿ ਵੀ ਐਂ ਬੰਨਣਾ, ਕਿਵੇਂ ਲੋਟ ਆਉਂਦਾ ਵਾ। ਤੇ ਕੇਰਾਂ ਤਾਂ ਮੈਂ ਇੱਥੇ ਵੀ ਆਹ ਸੂਟ ਨਾਲ ਬਚੀਆਂ ਸੀ ਟਾਕੀਆਂ ਤੇ ਉਹਦੇ ਉਹਦੇ ਮੱਥਿਆਂ ਤੇ ਐਂ ਲਾ ਤੀਆਂ ਤੇ ਵਿਚਾਲੇ ਵੀ ਆਪਾਂ ਕੁੰਡੀਆਂ ਜਿਹੀਆਂ ਬਣਾ ਦਿੰਦੇ ਹਾਂ। ਜੇ ਰੱਸੀਆਂ ਪਾ ਕੇ ਬੰਨਣਾ ਹੋਊਗਾ ਤਾਂ ਫਿਰ ਉਹਦੇ ਕੁੰਡੀਆਂ ਵਿੱਚ ਦੀ ਰੱਸੀਆਂ ਪੈ ਜਾਣਗੀਆਂ, ਗੰਢ ਦੇਣੀ ਔਖੀ ਆ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਦੀ ਲੰਮੀ ਸਾਰੀ ਨਾਲ ਸਿਉਂਤੀ ਆ ਟਾਕੀ ਤੇ ਇਹਨੂੰ ਆਪਾਂ ਬੰਨਣ ਲੱਗੇ ਵੇਖਾਂਗੇ ਵੀ ਕਿਸ ਤਰ੍ਹਾਂ ਬੰਦੇ ਵੱਜਦੀ ਹੈ ਇਹ। ਤੇ ਆਪਾਂ ਵਿਚਾਲੇ ਵੀ ਕੁੰਡੀਆਂ ਜਿਹੀਆਂ ਬਣਾ ਲਈਏ ਜੀ। ਤੇ ਦੂਜੀ ਤਾਂ ਆਪਾਂ ਸਿਲਾਈ ਕਰ ਲਈ। ਹੁਣ ਵੇਖੋ ਵੀ ਉੱਚੀ ਨੀਵੀਂ ਕਿੰਨੀ ਕੁ ਹੁੰਦੀ ਹੈ, ਥੱਲੇ ਬੋਰੀਆਂ ਗੰਢਣੀਆਂ ਪੈਣਗੀਆਂ ਕਿਉਂਕਿ ਜੇ ਇੱਟਾਂ ਰੱਖਣੀਆਂ ਹੋਈਆਂ ਤਾਂ ਬੋਰੀਆਂ ਹੀ ਠੀਕ ਰਹਿਣਗੀਆਂ ਤੇ ਜਾਲੀ ਤਾਂ ਪਾਟ ਜੂਗੀ। ਕਈ ਵਾਰ ਇਹ ਇੱਟ ਦੀ ਨੁੱਕਰ ਨਾਕਰ ਲਾ ਕੇ ਕਈ ਵਾਰ ਵਿੱਚ ਟੋਕ ਆ ਸਕਦੀ ਆ ਤੇ ਬੋਰੀ ਦੇ ਉੱਤੇ ਵੱਧ ਘੱਟ ਇੱਟ ਜਿਹੀ ਵੱਜਦੇ, ਚਲੋ ਕੋਈ ਗੱਲ ਨਹੀਂ ਜੀ। ਤੇ ਆਪਾਂ ਵੇਖਦੇ ਹਾਂ ਵੀ ਕਿੰਨੀ ਕੁ ਨੀਵੀਂ ਹੈ ਤੇ ਕਿੰਨਾ ਕੁ ਆਪਾਂ ਨੂੰ ਨਾਲ ਥੱਲੇ ਗੰਢਣਾ ਪਊਗਾ ਇਹਦੇ। ਇਸ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਵਿੱਥ ਤੇ ਇਹ ਲਾ ਤੀਆਂ ਕੁੰਡੀਆਂ ਜਿਹੀਆਂ, ਇਹਦੇ ਵਿੱਚ ਰੱਸੀਆਂ ਬਣ ਬੱਝੀਆਂ ਜਾਣਗੀਆਂ। ਅੱਧਾ ਅੱਧਾ ਮੀਟਰ ਮੀਟਰ ਅੱਧਾ ਅੱਧਾ ਮੀਟਰ ਦੀ ਵਿੱਥ ਤੇ ਆਪਾਂ ਲਾ ਤੀਆਂ ਇਹ। ਆਹ ਦੇਖੋ, ਇਸ ਤਰ੍ਹਾਂ ਲਾ ਤੀਆਂ ਇਹ ਤੇ ਇਹਦੇ ਵਿੱਚ ਦੀ ਰੱਸੀਆਂ ਲੰਘਾ ਕੇ ਆਪਾਂ ਬੰਨ੍ਹ ਦਾਂਗੇ। ਇਸ ਤਰ੍ਹਾਂ ਲਾ ਕੇ ਕੁੰਡੀਆਂ ਆਪਾਂ ਕਰਤੀ ਆ ਪੂਰੀ ਜੀ, ਸਿਲਾਈ ਦਿੱਤੀ ਆ ਮਾਰ। ਤੇ ਹੁਣ ਆਪਾਂ ਵੇਹਣੇ ਆ, ਜੇ ਆਪਾਂ ਨੂੰ ਧੁੱਪ ਜ਼ਿਆਦਾ ਲੱਗਦੀ ਹੋਈ ਤਾਂ ਆਪਾਂ ਸ਼ਾਮ ਨੂੰ ਪਾ ਕੇ ਵੇਖ ਲਾਂਗੇ, ਨਹੀਂ ਹੁਣ ਕੇਰਾਂ ਪਾ ਕੇ ਵੇਹਣੇ ਆ ਵੀ ਇਹ ਕਿਸ ਤਰ੍ਹਾਂ ਆਉਂਦੀ ਹੈ ਸੈੱਟ। ਬਣਾ ਲਈ ਆਪਾਂ ਹੁਣ ਜੀ ਇਹ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਸੀ ਤੇ ਉਦੋਂ ਆਪਾਂ ਪਸ਼ੂ ਨਵਾ ਪਿਆ ਕੇ ਬੰਨ੍ਹਤੇ ਸੀ ਬਾਹਰ, ਤੇ ਹੁਣ ਛੇ ਵੱਜਣ ਵਾਲੇ ਆ ਤੇ ਆਪਾਂ ਇੱਧਰ ਮੱਛਰਦਾਨੀ ਟੰਗਦੇ ਆ। ਮੈਂ ਟੰਗ ਕੇ ਵੇਂਹਦੀ ਸੀ ਤੇ ਪਰ ਮੈਥੋਂ ਨਹੀਂ ਟੰਗੀ ਗਈ ਇਕੱਲੀ ਤੋਂ, ਤੇ ਇੱਕ ਜਣਾ ਹੋਰ ਚਾਹੀਦਾ ਤੇ ਫੇਰ ਲੋਟ ਆਊਗੀ ਤੇ ਵੀ ਕਿਸ ਤਰ੍ਹਾਂ ਟੰਗੀ ਜਾਵੇ। ਤੇ ਚਲੋ ਜੀ, ਆਪਾਂ ਇਹਦੀ ਵਿਉਂਤ ਕਰਕੇ ਵੇਹਣੇ ਆ, ਕਰਦੇ ਆ ਵੀ ਕਿਸ ਤਰ੍ਹਾਂ ਲੋਟ ਆਊਗੀ। ਸਾਦੇ ਆ ਕਿਸੇ ਨੂੰ ਕੋਈ ਆਪਣਾ, ਕਿਉਂਕਿ ਇਹ ਤਾਂ ਗਏ ਆ ਖੇਤ। ਬੀਜੀ ਨੂੰ ਸਾਦੇ ਜਾਂ ਪਾਪੇ ਨੂੰ ਆਵਾਜ਼ ਮਾਰਦੇ ਆ। ਇੱਧਰ ਆਪਾਂ ਗੋਹਾ ਇਕੱਠਾ ਕਰਤਾ ਤੇ ਇਹ ਖਾ ਰਹੇ ਆ ਪੱਠੇ ਪਸ਼ੂ। ਤੇ ਹੁਣ ਆਪਾਂ ਵਿਉਂਤ ਕਰਦੇ ਆਂ ਵੀ ਕਿਸ ਤਰ੍ਹਾਂ ਪਕਾਈਏ। ਜੇ ਅੱਗੇ ਤਾਂ ਸਿਆਲ ਚ ਤਾਰ ਤੇ ਇਸ ਤੇ ਜੀ ਉਹ ਟੰਗ ਦੇਈਦੀ ਆ ਮੂਹਰੇ ਤੱਪੜ ਜਿਹਾ, ਪਰ ਇਹ ਜਾਂ ਤਾਂ ਕੱਸਣੀ ਪਊ ਤਾਰ ਤੇ ਨੀਵੀਂ ਆ ਤੇ ਤਾਂ ਦੀ ਮੱਛਰ ਵੜੂਗਾ ਤੇ ਆਪਾਂ ਤੋਂ ਗਿੱਟੀਆਂ ਉਹਦੇ ਵਿੱਚ ਲੋਟ ਨਹੀਂ ਆਉਣੀਆਂ, ਕਿਉਂਕਿ ਉੱਤੇ ਉਹਦੇ ਲੈਂਟਰ ਲੱਗਾ ਵਾ। ਤੇ ਹੁਣ ਵੇਹਣੇ ਆ ਕਿਸ ਤਰ੍ਹਾਂ ਲੋਟ ਕਰਗੇ। ਉੱਧਰ ਤਾਂ ਆ ਜਾਣਗੀਆਂ ਗਾਡਰ ਤੇ, ਤਾਂ ਉਹ ਕੁੰਡੀਆਂ ਦੇ ਪੈ ਜਾਣਗੀਆਂ ਉਹਦੇ ਨਾਲ ਜਿਹੜੇ ਉਹ ਪਾਏ ਆ, ਕੁੰਡੀਆਂ ਪਾਈਆਂ ਚਾਦਰ ਨੂੰ। ਇੱਥੇ ਵੇਹਣੇ ਅਸੀਂ ਸਕੀਮ ਲਾ ਕੇ ਵੀ ਕਿਸ ਤਰ੍ਹਾਂ ਲੋਟ ਆਊਗੀ। ਲਓ ਜੀ, ਆਪਾਂ ਇਹ ਮੱਛਰਦਾਨੀ ਟੰਗਤੀ ਆ, ਉਧਰਲੀ ਗੁੱਠ 'ਚ ਪੱਲੀ ਪਾਤੀ ਆ, ਕਿਉਂਕਿ ਉੱਥੇ ਲੋਟ ਨਹੀਂ ਆਉਂਦਾ ਸੀ, ਬੋਰੀ ਨਾਲ ਟੰਗਤੀ ਤੇ ਪਰ ਹਜੇ ਵੀ ਇਹ ਠੀਕ ਨਹੀਂ ਹੋਈਗੀ, ਕਿਉਂਕਿ ਇਸ ਗੁੱਠ ਦੇ ਵਿੱਚ ਚਾਦਰਾਂ ਤਾਂ ਵੱਧਦੀਆਂ ਵਾ। ਤੇ ਆਪਾਂ ਇਹਨੂੰ ਕੱਲ੍ਹ ਨੂੰ ਸੈੱਟ ਕਰਕੇ ਪਾਵਾਂਗੇ ਤੇ ਅੱਜ ਦੀ ਰਾਤ ਚੱਲ ਇਹ ਐਂ ਕੱਢ ਲੈਣਗੇ ਪਸ਼ੂ, ਆਰਾਮ ਨਾਲ ਖੜ੍ਹੇ ਆ ਵੈਸੇ ਤਾਂ। ਕਿਉਂਕਿ ਜੀ ਜਿਹੜਾ ਆਪਣਾ ਆਹ ਗੁੱਠ ਤੋਂ ਬਰਾਂਡੇ ਦੀ ਤੋਂ ਲੈ ਕੇ ਉਹ ਤੀਕ ਆ, ਇਹ ਆਪਾਂ ਚਾਦਰਾਂ ਹੁਣ ਪਾਈਆਂ, ਪਹਿਲਾਂ ਨਹੀਂ ਸੀਗੀਆਂ, ਇਹ ਥਾਂ ਓਪਨ ਹੀ ਸੀਗਾ, ਛੱਤਿਆ ਨਹੀਂ ਸੀਗਾ। ਤੇ ਆਪਾਂ ਇਕੱਲੇ ਆ ਬਰਾਂਡੇ ਬਰਾਂਡੇ 'ਚ ਹੀ ਚਾ ਮੱਛਰਦਾਨੀ ਪਾਉਂਦੇ ਹੁੰਦੇ ਸੀਗੇ ਤੇ ਉਹ ਵੀ ਉਹ ਪੁਰਾਣੀ ਉਹਦੇ ਨਾਲ ਉੱਧਰ ਮੈਂ ਗੰਢੀ ਆ ਹੁਣ ਉਹ। ਤੇ ਮੈਂ ਆਪਦੇ ਜਾਣੀ ਇਸ ਗੁੱਠ ਤੋਂ ਲੈ ਕੇ ਉਸ ਗੁੱਠ ਤੱਕ ਮਿਣੀ ਸੀਗੀ ਗਾਡਰ ਦੇ ਥੱਲਿਓਂ, ਉਹ ਮੁੜ ਕੇ ਲੋਟ ਨਹੀਂ ਆਈ। ਸਰਦਾਰ ਜੀ ਨੇ ਉਹ ਤਾਂ ਪਾ ਕੇ ਦਿੱਤੀ ਆ ਉੱਥੇ ਉੱਪਰ ਕਰਕੇ, ਤੇ ਚਲੋ ਉਹ ਤਾਂ ਥੱਲਿਓਂ ਲੋਟ ਆ ਗਈ। ਆਪਾਂ ਇਹ ਬੋਰੀ ਲਾਹ ਕੇ ਤੇ ਇੱਥੇ ਹੋਰ ਗੰਢ ਦਾਂਗੇ ਨਾਲ।
ਤੇ ਪਰ ਇੱਥੋਂ ਟੋਟਾ ਕੱਢਣਾ ਪਊ, ਆਪਣੇ ਥੁੜ ਗਿਆ ਇੱਧਰਲੀ ਸਾਈਡ ਤੋਂ ਤੇ ਲੋਟ ਨਹੀਂ ਆਉਂਦਾ ਕਿ ਇੱਥੇ ਉਹ ਉੱਪਰ ਹੈਗਾ ਲੈਂਟਰ ਤੇ ਉੱਥੇ ਮੇਖਾਂ ਨਹੀਂ ਕੱਢੀਆਂ ਜਾਣੀਆਂ, ਡਰੈਲ ਨਾਲ ਉਹ 'ਚ ਵੱਜਣਗੀਆਂ, ਰੱਸੀਆਂ ਤਾਂ ਹੀ ਛੱਡੀਆਂ ਵਾਂਗਾਂ। ਤੇ ਉੱਥੇ ਕੱਲ੍ਹ ਨੂੰ ਇਹ ਕਹਿੰਦੇ ਸੀਗੇ ਮੈਂ ਡਰਿੱਲ ਨਾਲ ਮਾਰ ਕੇ ਇੱਥੋਂ ਕੁੰਡੀਆਂ ਕੱਲ੍ਹ ਨੂੰ ਸੈੱਟ ਕਰਕੇ ਦੇਊਂਗਾ। ਤੇ ਅੱਜ ਦੀ ਰਾਤ ਆਪਾਂ ਆਈਂ ਪਸ਼ੂਆਂ ਦੀ ਕੱਢਦੇ ਹਾਂ। ਤੇ ਧੂੰਆਂ ਪਾ ਕੇ ਮੱਛਰ ਕੱਢਤਾ ਸੀ ਬਾਹਰ ਤੇ ਹੁਣ ਇਹ ਆਰਾਮ ਨਾਲ ਖੜੀਆਂ ਗਾਲੀ ਕਰੀ ਜਾਂਦੀਆਂ, ਅੱਜ ਦੀ ਰਾਤ ਤਾਂ ਕੱਢਣੀਆਂ ਆਈ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਅਗਲੀ ਵੀਡੀਓ 'ਚ ਆਪਾਂ ਪੂਰੀ ਵਧੀਆ ਐਨ ਬਣਾ ਕੇ ਮੱਛਰਦਾਨੀ ਪਾ ਕੇ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਕਿਸ ਤਰ੍ਹਾਂ, ਕਿੱਥੋਂ, ਕਿਵੇਂ ਕਰਨਾ ਚਾਹੀਦਾ, ਕਿਸ ਤਰ੍ਹਾਂ ਲੋਟ ਆਊਗੀ ਇਹ। ਠੀਕ ਹੈ ਜੀ, ਮਿਲਦੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Okay, bye.